ਮੇਰਾ ਨਾ ਭਪਿੰਦਰ ਸਿੰਘ ਵਿੱਕੀ ਆ ਜੀ ਮੈਂ ਮੌਜੂਦਾ ਸਰਪੰਚਾ ਗੋਠੇ ਭਾਨ ਸਿੰਘ ਦਾ ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਸਤੇ ਜਾ ਉਹ ਆ ਪੰਚਾਇਤ ਮੈਂਬਰ ਸੀ ਠੀਕ ਕਹਿਣਾ ਚਾਹਣਾ ਜਿਹੜਾ ਸੜਕੀ ਹਸਤੇ ਸਭਈ ਸੜਕੀ ਹਸਤਾ ਬਈ ਉਹ ਚਾਹਣ ਕੋ ਮਨ ਕੇ ਦਾ ਦੋਗ ਦੇ ਕਰੀਬ ਆ ਆਪਣੇ ਦੋਸਤ ਨਾਲ ਘਰੋਂ ਤੁਰਿਆ ਆਦੇ ਤਪੇ ਬੱਲ ਨੂੰ ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ ਠੀਕ ਆ ਉਹੀ ਆਪਣਾ ਮਨਲਾ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਨਸ਼ਿਆਂ ਨੇ ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ ਇਹ ਵੀ ਬਹੁਤ ਵੱਡਾ ਕਾਰਨ ਆ ਅਸੀਂ ਤਾਂ ਮੰਗ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਜਿਹੜੇ ਨਸ਼ਾ ਤਸਕਰਾਂ ਜਿਨ੍ਹਾਂ ਨੇ ਇਹ ਇਤੋਂ ਵੱਡਾ ਸਾਡਾ ਨੁਕਸਾਨ ਦੋ ਘਰ ਪਟਤੇ ਸਾਡੇ ਜੀ ਮੌਜੂਦਾ ਮੜ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ ਵਧੀਆ ਕਾਬਲ ਬੱਚਾ ਸੀ ਮਤਲਬ ਜ਼ਿੰਮੇਵਾਰ ਤੱਕੇ ਨਾਲ ਸੰਬੰਧਿਤ ਸੀਗਾ ਤੇ ਇਹ ਅਸੀਂ ਤਾਂ ਕਹਿੰਨੇ ਵੀ ਇਹਨਾਂ ਨੂੰ ਮੜ ਕੇ ਚਲੋ ਕਰੀ ਤੋਂ ਕਰੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਪਰਿਵਾਰ ਬਾਈ ਬਾਈ ਇਕੱਲਾ ਕਮਾਊ ਸੀਗਾ ਦੋ ਮਤਲਬ ਮਤਲਬ ਬੱਚੇ ਸੀ ਜਿਹੜਾ ਮਤਲਬ ਟਿਊਨਸ ਸੀਗੇ ਇਹ ਜਿਹੜਾ ਬੇਟਾ ਦਾ ਉਹ ਮਤਲਬ ਬੁੱਧੀ ਆ ਜੀ ਉਹ ਬਾਲਾ ਪ੍ਰੋਪਰ ਆਪਦਾ ਸੋਚ ਤੋਂ ਬਾਹਰ ਆ ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਮਾੜਾ ਜਿਹੜਾ ਪੇਡ ਪਾਲਣ ਕਰਦਾ ਸੀ ਜੀ ਅਸੀਂ ਤਾਂ ਬਈ ਪੰਜਾਬ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜੇ ਸੜਕ ਹਸਤਾ ਕੀਤਾ ਜੀ ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ ਮੇਰਾ ਨਾਮ ਲਖਬੀਰ ਸਿੰਘ ਲਖੀ ਆ ਜੀ ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ ਕਹਿਣਾ ਚਾਹਣਾ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ ਬਹੁਤ ਹੀ ਮਿਹਨਤੂ ਦੇ ਕਮਾਈ ਬੱਚੇ ਸੀਗੇ ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਕਰਕੇ ਕਰਤਾ ਇਕੱਲੇ ਸਾਡੇ ਦੋ ਉਹੀ ਬੱਚੇ ਨੌਜਾਨ ਬੱਚੇ ਨਹੀਂ ਮਰੇਗੇ ਉਹਦੇ ਪਿੱਛੇ ਦੇਖ ਲੋ ਸਾਡਾ ਕਿੱਡਾ ਪਰਿਵਾਰ ਖੜਾਗਾ ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ ਹਾਂਜੀ ਇਹਨਾਂ ਨਸਾਂ ਤਸਕਰ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ ਸਾਡੇ ਦੋ ਨੌਜਵਾਨ ਪੁੱਤ ਸੀਗੇ ਜੀ ਕਮਾਊ ਪੁੱਤ ਸੀ ਪਰਿਵਾਰ ਬਾਰੇ ਕੀ ਕਹਿਣਾ ਚਾਹੋ ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ ਦੋ ਛੋਟੇ ਬੱਚੇ ਆ ਜੀ ਇੱਕ ਕੁੜੀ ਹੈਗੀ ਇੱਕ ਬੇਟਾ ਹੈਗੇ ਜੀ ਬੇਟਾ ਥੋੜਾ ਜਿਆ ਸਿੱਧਾ ਜਾਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲਾ ਜੀ ਇਸ ਵਕਤ ਸਾਨੂੰ ਪਤੀ ਆ ਦੁੱਖ ਪੁੱਤਾਂ ਕਿੱਥੇ ਚੱਲੇ ਜਾਂਦੇ ਆ ਮਾਪਿਆਂ ਤੋਂ ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ ਇਹ ਕੋਠੇ ਭਾਨ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਸੀ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਜੀ ਜਿਹੜੀਆਂ ਪੰਚਾਇਤ ਦੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ ਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ ਸੀਗਾ ਜੀ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਕੀ ਕਰਾ ਚੜਾ ਜਿਹੜਾ ਹਾਸਾ ਹੋਇਆ ਜੀ ਮੇਰੇ ਮਤਲਬ ਮੇਰੇ ਨਾਲ ਮੁੰਡਾ ਜੋਬ ਕਰਦਾ ਸੀ ਜੀ ਅਸੀਂ ਇਕੱਠੇ ਹੀ ਕੰਮ ਕਰਦੇ ਸੀ ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ ਕਿੰਨੇ ਲੋਕ ਸਨ ਹੋਏ ਜੀ ਸਾਰਾ ਦੋ ਸਾਡੇ ਦੋ ਮਤਲਬ ਕਿ ਨਾਰਦੇ ਮੁੰਡਿਆਂ ਦੀ ਡੈਥ ਹੋ ਗਈ ਜੀ ਸਾਰਾ ਕੁਝ ਸਭ ਕੁਝ ਹੀ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ ਅਗਰ ਮੰਦੀ ਤੱਕ ਹੈ ਉਹਦਾ ਨਨੇ ਵਾਲ ਪਿੰਡ ਹੈਗਾ ਜੀ ਇੱਥੇ ਉਹ ਨਨੇ ਵਾਲ ਬਦੋੜ ਕੋਠੇ ਹੈਗੇ ਆ ਉਹਦੇ ਦੋ ਜਵਾਕ ਸੀਗੇ 14 14 ਸਾਲਾਂ ਦੇ ਤੇ ਜਿਹੜਾ ਰੋਹਿਤ ਹੈਗਾ ਰੋਤਾਸ ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ ਉਹਦੇ ਇੱਕ ਕੁੜੀਏ 6 ਸਾਲ ਦੀ ਸਾਰਾ ਪਰਿਵਾਰ ਉਜਾੜਦਾ ਜੀ ਇਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ ਸਾਨੂੰ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਵਾਇਆ ਹੈ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀ ਕੁ ਰੋਡ ਤੇ ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ ਜਿਹੜੀ ਵਰਨਾ ਸੀ ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਸੀ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ ਕਿਉਂਕਿ ਉਹਨੇ ਬਹੁਤ ਤੇਜ਼ ਰਫਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਹੈ ਸਰ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚ ਤੋਂ ਸਰ ਹਾਂਜੀ ਇਹਦੇ ਵਿੱਚੋਂ ਭੁੱਕੀ ਚੂਰਾ ਪੋਸਟ ਤੇ ਸਾਨੂੰ ਬਰਾਮਦ ਹੋਈ ਹੈ ਉਹ ਬਾਕੀ ਕਾਰਵਾਈ ਚੱਲ ਰਹੀ ਹੈ ਸਰ ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਹੈ ਕਿ ਸਰ ਨਹੀਂ ਜੀ ਇਹਨਾਂ ਵਿੱਚੋਂ ਦੋ ਜਣੇ ਜਿਹੜੇ ਰਿਟਚ ਗੱਡੀ ਵਿੱਚ ਸੀ ਜਿਹੜੀ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਆ ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਆ ਯਾਨੀ ਵਰਨਾ ਗੱਡੀ ਵਾਲੇ ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀ ਐਮ ਸੀ ਲੁਧਿਆਣਾ ਇਹ ਜਿਹੜਾ ਨਸ਼ਾ ਤਸਕਰ ਸੀ ਜਰ ਕਿੱਥੇ ਦੇ ਰਹਿਣ ਵਾਲੇ ਕੋਈ ਪਤਾ ਨਹੀਂ ਇਹ ਜਿੰਨਾ ਸਾਨੂੰ ਪਤਾ ਲੱਗਾ ਇਹ ਰੂੜੇਕੇ ਕਲਾਂ ਦਾ ਏਰੀਆ ਦੇ ਰਹਿਣ ਵਾਲਿਆ ਕਿਹੜੀ-ਕਿਹੜੀ ਧਰਾਵਾਂ ਤਹਿਤ ਮਾਮਲਾ ਦਰਜ ਕੀਤਾ ਸੀ ਅਸੀਂ ਧਾਰਾ 105 ਵੀ ਐਨਐਸ 324 ਦੀ 4 281 ਤੇ 35 ਤੇ 15 ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ ਮੇਰਾ ਨਾਮ ਭਪਿੰਦਰ ਸਿੰਘ ਵਿੱਕੀ ਆ ਜੀ ਮੈਂ ਮੌਜੂਦਾ ਸਰਪੰਚਾ ਗੋਠੇ ਭਾਨ ਸਿੰਘ ਦਾ ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਸਤੇ ਜਾ ਉਹ ਆ ਪੰਚਾਇਤ ਮੈਂਬਰ ਸੀ ਠੀਕ ਕਹਿਣਾ ਚਾਹਣਾ ਜਿਹੜਾ ਸੜਕੀ ਹਸਤੇ ਸਭਈ ਸੜਕੀ ਹਸਤਾ ਬਈ ਉਹ ਚਾਹਣ ਕੋ ਮਨ ਕੇ ਦਾ ਦੋਗ ਦੇ ਕਰੀਬ ਆ ਆਪਣੇ ਦੋਸਤ ਨਾਲ ਘਰੋਂ ਤੁਰਿਆ ਆਦੇ ਤਪੇ ਬੱਲ ਨੂੰ ਤੇ ਇੱਥੋਂ ਕੋਈ ਗੱਡੀ ਆ ਰਹੀ ਆਪਣਾ ਵਰਨਾ ਗੱਡੀ ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ ਠੀਕ ਆ ਉਹੀ ਆਪਣੇ ਮਨ ਲਾ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਨਸ਼ਿਆਂ ਨੇ ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ ਇਹ ਵੀ ਬਹੁਤ ਵੱਡਾ ਕਾਰਨ ਆ ਅਸੀਂ ਤਾਂ ਮੰਗ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਜਿਹੜੇ ਨਸ਼ਾ ਤਸਕਰਾਂ ਜਿਨ੍ਹਾਂ ਨੇ ਇਹ ਇਤੋਂ ਵੱਡਾ ਸਾਡਾ ਨੁਕਸਾਨ ਦੋ ਘਰ ਪਟਤੇ ਸਾਡੇ ਜੀ ਮੌਜੂਦਾ ਮੜ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ ਵਧੀਆ ਕਾਬਲ ਬੱਚਾ ਸੀ ਮਤਲਬ ਜ਼ਿੰਮੇਵਾਰ ਤੱਕੇ ਨਾਲ ਸੰਬੰਧਿਤ ਸੀਗਾ ਤੇ ਇਹ ਅਸੀਂ ਤਾਂ ਕਹਿੰਨੇ ਵੀ ਇਹਨਾਂ ਨੂੰ ਮੜ ਕੇ ਚਲੋ ਕਰੀ ਤੋਂ ਕਰੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਪਰਿਵਾਰ ਬਾਈ ਬਾਈ ਇਕੱਲਾ ਕਮਾਊ ਸੀਗਾ ਦੋ ਮਤਲਬ ਮਤਲਬ ਬੱਚੇ ਸੀ ਜਿਹੜਾ ਮਤਲਬ ਟਿਊਨਸ ਸੀਗੇ ਇਹ ਜਿਹੜਾ ਬੇਟਾ ਦਾ ਉਹ ਮਤਲਬ ਬੁੱਧੀ ਆ ਜੀ ਉਹ ਬਾਲਾ ਪ੍ਰੋਪਰ ਆਪਦਾ ਸੋਚ ਤੋਂ ਬਾਹਰ ਆ ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਮਾੜਾ ਜਿਹੜਾ ਪੇਡ ਪਾਲਣ ਕਰਦਾ ਸੀ ਜੀ ਅਸੀਂ ਤਾਂ ਬਈ ਪੰਜਾਬ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜੇ ਸੜਕ ਹਸਤਾ ਕੀਤਾ ਜੀ ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ ਮੇਰਾ ਨਾਮ ਲਖਬੀਰ ਸਿੰਘ ਲਖੀ ਆ ਜੀ ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ ਕਹਿਣਾ ਚਾਹਣਾ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ ਬਹੁਤ ਹੀ ਮਿਹਨਤੂ ਦੇ ਕਮਾਈ ਬੱਚੇ ਸੀਗੇ ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੇੜਾ ਕਰਕੇ ਕਰਤਾ ਇਕੱਲੇ ਸਾਡੇ ਦੋ ਉਹੀ ਬੱਚੇ ਨੌਜਾਨ ਬੱਚੇ ਨਹੀਂ ਮਰੇਗੇ ਉਹਦੇ ਪਿੱਛੇ ਦੇਖ ਲੋ ਸਾਡਾ ਕਿੱਡਾ ਪਰਿਵਾਰ ਖੜਾਗਾ ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇ ਨੇ ਜੀ ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ ਹਾਂਜੀ ਇਹਨਾਂ ਨਸਾਂ ਤਸਕਰ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ ਸਾਡੇ ਦੋ ਨੌਜਵਾਨ ਪੁੱਤ ਸੀਗੇ ਜੀ ਕਮਾਊ ਪੁੱਤ ਸੀ ਪਰਿਵਾਰ ਬਾਰੇ ਕੀ ਕਹਿਣਾ ਚਾਹੋ ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ ਦੋ ਛੋਟੇ ਬੱਚੇ ਆ ਜੀ ਇੱਕ ਕੁੜੀ ਹੈਗੀ ਇੱਕ ਬੇਟਾ ਹੈਗੇ ਜੀ ਬੇਟਾ ਥੋੜਾ ਜਿਆ ਸਿੱਧਾ ਜਾਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲਾ ਜੀ ਇਸ ਵਕਤ ਸਾਨੂੰ ਪਤੀ ਆ ਦੁੱਖ ਪੁੱਤਾਂ ਕਿੱਥੇ ਚੱਲੇ ਜਾਂਦੇ ਆ ਮਾਪਿਆਂ ਤੋਂ ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ ਇਹ ਕੋਠੇ ਭਾਨ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਸੀ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਜੀ ਜਿਹੜੀਆਂ ਪੰਚਾਇਤ ਦੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ ਤੇ ਪਰਿਵਾਰ ਦਾ ਇਹੀ ਇੱਕ ਇਕੱਲਾ ਕਮਾਊ ਪੁੱਤ ਸੀਗਾ ਜੀ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਕੀ ਕਰਾ ਚੜਾ ਜਿਹੜਾ ਹਾਸਾ ਹੋਇਆ ਜੀ ਮੇਰੇ ਮਤਲਬ ਮੇਰੇ ਨਾਲ ਮੁੰਡਾ ਜੋਬ ਕਰਦਾ ਸੀ ਜੀ ਅਸੀਂ ਇਕੱਠੇ ਹੀ ਕੰਮ ਕਰਦੇ ਸੀ ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਵਰਨਾ ਗੱਡੀ ਲਿਆ ਕੇ ਮਾਰੀ ਹੈ ਜੀ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ ਕਿੰਨੇ ਲੋਕ ਸਨ ਹੋਏ ਜੀ ਸਾਰਾ ਦੋ ਸਾਡੇ ਦੋ ਮਤਲਬ ਕਿ ਨਾਰਦੇ ਮੁੰਡਿਆਂ ਦੀ ਡੈਥ ਹੋ ਗਈ ਜੀ ਸਾਰਾ ਕੁਝ ਸਭ ਕੁਝ ਹੀ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ ਅਗਰ ਮੰਦੀ ਤੱਕ ਹੈ ਉਹਦਾ ਨਨੇ ਵਾਲ ਪਿੰਡ ਹੈਗਾ ਜੀ ਇੱਥੇ ਉਹ ਨਨੇ ਵਾਲ ਬਦੋੜ ਕੋਠੇ ਹੈਗੇ ਆ ਉਹਦੇ ਦੋ ਜਵਾਕ ਸੀਗੇ 14 14 ਸਾਲਾਂ ਦੇ ਤੇ ਜਿਹੜਾ ਰੋਹਿਤ ਹੈਗਾ ਰੋਤਾਸ ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ ਉਹਦੇ ਇੱਕ ਕੁੜੀਏ 6 ਸਾਲ ਦੀ ਸਾਰਾ ਪਰਿਵਾਰ ਉਜਾੜਤਾ ਜੀ ਇਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ ਸਾਨੂੰ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਵਾਇਆ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀ ਕੁ ਰੋਡ ਤੇ ਜਿੱਥੇ ਉਹ ਜੋ ਵਾਸ਼ਰੂਮ ਕਰ ਲਈ ਹੇਠਾ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ ਜਿਹੜੀ ਵਰਨਾ ਸੀ ਉਹਨੇ ਉਸ ਗੱਡੀ ਨੂੰ ਟੱਕਰ ਮਾਰਤੀ ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇਤੀ ਮੌਤ ਹੋ ਗਈ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ ਕਿਉਂਕਿ ਉਹਨੇ ਬਹੁਤ ਤੇਜ਼ ਰਫ਼ਤਾਰ ਗੱਡੀ ਲਿਆ ਕੇ ਦੂਸਰੀ ਗੱਡੀ ਵਿੱਚ ਮਾਰੀ ਸਰ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚ ਤੋਂ ਸਰ ਹਾਂਜੀ ਇਹਦੇ ਵਿੱਚੋਂ ਭੁੱਕੀ ਚੂਰਾ ਪੋਸਟ ਤੇ ਸਾਨੂੰ ਬਰਾਮਦ ਹੋਈ ਹੈ ਉਹ ਬਾਕੀ ਕਾਰਵਾਈ ਚੱਲ ਰਹੀ ਹੈ ਸਰ ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਕਿ ਸਰ ਨਹੀਂ ਜੀ ਇਹਨਾਂ ਵਿੱਚੋਂ ਦੋ ਜਣੇ ਜਿਹੜੇ ਰਿਟਿਜ ਗੱਡੀ ਵਿੱਚ ਸੀ ਜਿਹੜੀ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਆ ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਹੈ ਯਾਨੀ ਵਰਨਾ ਗੱਡੀ ਵਾਲੇ ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀ ਐਮ ਸੀ ਲੁਧਿਆਣਾ ਇਹ ਜਿਹੜਾ ਨਸ਼ਾ ਤਸਕਰ ਸੀ ਜਰ ਕਿੱਥੇ ਰਹਿਣ ਵਾਲਾ ਹੈ ਕੋਈ ਪਤਾ ਨਹੀਂ ਇਹ ਜਿੰਨਾ ਸਾਨੂੰ ਪਤਾ ਲੱਗਾ ਇਹ ਰੂੜੇਕੇ ਕਲਾਂ ਦਾ ਏਰੀਆ ਦੇ ਰਹਿਣ ਵਾਲਿਆ ਕਿਹੜੀ ਕਿਹੜੀ ਤਰਾਮਾ ਤਹਿਤ ਮਾਮਲਾ ਦਰਜ ਕੀਤਾ ਸੀ ਅਸੀਂ ਧਾਰਾ 105 ਵੀ ਐਨ ਐਸ 324 ਦੀ 4 281 ਤੇ 35 ਤੇ 15 ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ